ਜੇ ਬੈਠੇ ਹੁੰਦੇ ਪ੍ਰਵਾਸੀ ਭਈਏ ਤਾਂ ਹਰੇਕ ਨੇ ਕਹਿਣਾ ਸੀ ਵੀ ਆਪਾਂ ਵੀ ਅਮਰੂਦ ਲੈ ਲਈਏ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਕੀ ਰੇਟ ਨੇ ਅਮਰੂਦ?
ਅਮਰੂਦ ਵੀਰੇ ਊਂ ਤਾਂ 80 ਕੁ ਰੁਪਏ ਕਿਲੋ ਵੇਚਦੇ ਆ।
ਹਾਂ ਹਾਂ ਹਾਂ, ਪੂਰੇ ਟੌਪ ਦੇ।
ਉਹ ਹੈ ਦੇਸੀ ਅਮਰੂਦ ਵਧੀਆ। ਹਾਂ, ਪੂਰਾ ਵਧੀਆ ਅਮਰੂਦ ਹੈ ਵੀਰੇ ਦੇਸੀ।
ਤੇ ਮਤਲਬ ਕਿ ਇੱਕ ਤੇਰੀ ਕਹਾਣੀ ਕੀ ਸੀ, ਮਾਤਾ ਲੈਣ ਆ ਗਈ ਅਮਰੂਦ ਤਾਂ ਕੀ ਕਹਿੰਦੇ?
ਮਾਈ ਆਈ ਸੀ ਵਿਚਾਰੀ, ਕਹਿੰਦੀ ਮੈਨੂੰ 20 ਦੇ ਅਮਰੂਦ ਦੇ ਦੇ।
ਹਾਂ
ਮੈਂ ਕਿਹਾ ਮਾਤਾ ਚੱਲ ਕੋਈ ਨਹੀਂ ਲੈ ਆ ਤੂੰ। ਮੈਂ ਕਿਲੋ 1.5 ਕਿਲੋ ਪਾਤੇ ਉਹਨੂੰ ਵਿਚਾਰੀ ਨੂੰ।
ਹਾਂ, ਉਹ ਪਾਤ ਇੱਕ ਬੰਦਾ ਕਹਿੰਦਾ ਤੈਨੂੰ ਸ਼ਾਮ ਨੂੰ ਪੈਸੇ ਦੇ ਕੇ ਜਾਊਂ।
ਹਾਂ, ਇੱਕ ਬੰਦਾ ਕਹਿੰਦਾ ਮੈਨੂੰ ਅੱਧਾ ਕਿਲੋ ਦੇ ਦੇ ਬਾਈ, ਕਹਿੰਦਾ ਕੱਲ੍ਹ ਨੂੰ ਹੱਥ ਨੇ ਪੈਸੇ ਦੇ ਜੂ।
ਹਾਂ ਹਾਂ ਹਾਂ,
ਗਰੀਬ ਬੰਦਾ ਸੀਗਾ ਵਿਚਾਰੇ, ਤਿੰਨ ਜਵਾਕ ਸੀ। ਮੈਂ ਕਿਹਾ ਕੋਈ ਨਹੀਂ ਵੀਰੇ ਲੈ ਜਾ ਯਾਰ, ਕੋਈ ਨਹੀਂ। ਕਿਲੋ, ਹਾਂ ਕਿਲੋ 1.5 ਕਿਲੋ ਪਾਤੇ ਉਹਨੂੰ ਵੀ।
ਤੈਂ ਉਹਨੂੰ ਵੀ ਐਂ ਪਾਤੇ। ਬਾਈ ਬੰਦੇ ਦਾ, ਪੰਜਾਬੀ ਬੰਦੇ ਦਾ ਦਿਲ ਦੇਖੋ ਯਾਰ। ਤੇ ਦੂਜੀ ਗੱਲ ਅਮਰੂਦ ਪੂਰੇ ਦੇਸੀ, ਇਹ ਪਤਾ ਕਿੱਥੇ ਬਹਿੰਦਾ, ਤੁਸੀਂ ਜ਼ਰੂਰ ਰੁਕਣਾ ਯਾਰ। ਤੇ ਇੱਧਰ ਭਦੌੜ ਆ 9 ਕਿਲੋਮੀਟਰ, ਭਦੌੜ ਤੋਂ ਅੱਗੇ ਆਉਂਦਾ ਸਲਾਬਤਪੁਰਾ, ਸਲਾਬਤਪੁਰਾ ਥੋੜਾ ਜਿਹਾ ਟੱਪ ਕੇ ਉਰੇ ਬਾਈ ਬਹਿੰਦਾ। ਤੇ ਇੱਧਰ ਭਗਤਾ ਭਾਈ ਰਹਿ ਗਿਆ 13-14 ਕਿਲੋਮੀਟਰ। ਤੇ ਬਾਈ ਕਿੰਨੇ ਸਾਲ ਹੋ ਗਏ ਬਹਿੰਦੇ ਤੁਹਾਨੂੰ?
ਮੈਨੂੰ ਹੋ ਗਏ ਵੀਰੇ 8 ਸਾਲ 7 ਸਾਲ ਹੋ ਗਏ ਇੱਥੇ ਬਹਿੰਦੇ।
ਲੈ ਵੀ ਮਿੱਤਰੋ, ਇਹ ਵੀਰ ਦੀ ਸਹਾਇਤਾ ਕਰੋ ਤੇ ਵੀਡੀਓ ਨੂੰ ਬਾਈ ਬਣ ਕੇ ਇੰਨਾ ਕੁ ਸ਼ੇਅਰ ਕਰੇ ਪੂਰੇ ਪੰਜਾਬ 'ਚ ਪਹੁੰਚ ਦਿਓ, ਕਿਉਂਕਿ ਆਪਾਂ ਪੰਜਾਬੀ ਵੀਰਾਂ ਕੋਲੋਂ ਵਧੀਆ ਖਾਣਾ ਚੁਣ ਚੁਣ ਕੇ ਲਾ ਰੱਖਣੇ। ਬਾਈ ਤੁਸੀਂ ਜਾ ਕੇ ਵੀ ਵਧੀਆ ਲਿਆਉਣਾ ਹਨਾ, ਤੇ ਸਫਾਈ ਕਰਕੇ ਪੂਰਾ ਫੁੱਲ ਐ ਪੈਕਿੰਗਾਂ ਪੂਕਿੰਗਾਂ ਕਰਕੇ ਲਿਆਉਂਦਾ।
ਹਾਂਜੀ ਹਾਂਜੀ।
ਤੇ ਵੀਡੀਓ ਹੁਣ ਸ਼ੇਅਰ ਕਰ ਦਿਓ ਬਾਈ ਦੇ ਨਾਂ ਤੇ।